ਥਾਂ-ਥਾਂ 'ਤੇ ਪਏ ਟੋਏ, ਕੱਚੀ ਸੜਕ ਤੇ ਸੜਕਾਂ 'ਤੇ ਖੜਾ ਗੰਦਾ ਪਾਣੀ, ਇਹ ਨਜ਼ਾਰਾ ਹੈ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ। ਸ਼੍ਰੀ ਮੁਕਤਸਰ ਸਾਹਿਬ ਤੋਂ ਮਲੋਟ ਹੁੰਦੀ ਹੋਈ ਦਿੱਲੀ ਤੱਕ ਜਾਣ ਵਾਲੀ ਨੈਸ਼ਨਲ ਹਾਈਵੇ ਨੰਬਰ 16 ਦੀ ਸੜਕ ਦੇ ਮੁਰੰਮਤ ਦਾ ਕੰਮ ਪਿਛਲੇ 3-4 ਮਹੀਨਿਆਂ ਤੋਂ ਬੰਦ ਹੈ। ਦੁਕਾਨਦਾਰਾਂ ਨੇ ਰੋਸ ਜਤਾਇਆ ਕਿ ਸੜਕ ਦੀ ਹਾਲਤ ਖਰਾਬ ਹੋਣ ਕਾਰਨ ਉਨ੍ਹਾਂ ਦੀ ਦੁਕਾਨ ਤੇ ਗ੍ਰਾਹਕ ਆਉਣ ਤੋਂ ਕਤਰਾਉਂਦੇ ਨੇ।
ਇਹ ਜੋ ਸੜਕ ਹੈਗੀ ਜੀ, ਤਕਰੀਬਨ ਸਤੰਬਰ 'ਚ ਪੱਟੀ ਸੀ ਇਹ ਸੀਵਰ ਪਾਉਣ ਵਾਸਤੇ, ਤੇ ਇਹਦੇ ਵਿੱਚ ਜਿਹੜਾ ਸੀਵਰ ਵੀ ਗਲਤ ਪਾਇਆ ਗਿਆ, ਸਾਰੀ 16 ਇੰਚ ਪਾਈਪ ਪਾਈ ਗਈ ਹੈ। ਜਿਹੜੇ ਇਹਦੇ ਨਾਲ ਤੋਂ ਜਿਹੜਾ ਪੁਰਾਣਾ ਸੀਵਰ ਸੀ ਉਹ ਚੱਲਦਾ। ਇਹ ਹਾਈਵੇ ਨੰਬਰ 16 ਹੈ, ਜਿਹੜਾ ਮੰਨ ਲਓ ਦਿੱਲੀ ਚੰਡੀਗੜ੍ਹ ਮੇਨ ਹਾਈਵੇ ਹੈਗਾ। ਇਸ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਬੜੇ ਵਾਰੀ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ, ਬੜੇ ਵਾਰੀ ਇਹਦੇ ਲੈਟਰ ਕੋਈ ਅਖਬਾਰਾਂ 'ਚ ਕਢਵਾਇਆ, ਪਰ ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਇਤਿਹਾਸਕ ਸ਼ਹਿਰ ਹੈ ਸ਼੍ਰੀ ਮੁਕਤਸਰ ਸਾਹਿਬ।
7-8 ਮਹੀਨੇ ਹੋ ਚੁੱਕੇ, ਇਸ ਤੋਂ ਜ਼ਿਆਦਾ ਹੀ ਹੋ ਚੁੱਕਿਆ ਹੈ ਜਦੋਂ ਦਾ ਇਹ ਸੜਕ ਦਾ ਕੰਮ ਚੱਲ ਰਿਹਾ। ਪਹਿਲਾਂ ਸੀਵਰੇਜ ਦਾ ਚੱਲਦਾ ਸੀਗਾ ਕੰਮ, ਚੱਲ ਤਾਂ ਕੀ ਰਿਹਾ, ਹੁਣ ਤਾਂ ਬੰਦ ਹੀ ਪਿਆ ਜੀ। ਜਦੋਂ ਦਾ ਇਹ ਮਤਲਬ ਸ਼ੁਰੂ ਹੋਇਆ ਸਿਸਟਮ, ਸਾਡਾ ਦੁਕਾਨਦਾਰਾਂ ਸੀ ਬਿਲਕੁਲ ਕੰਮ ਠੱਪ ਪਿਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹ ਜਿਹੜਾ ਕੰਮ ਹੈ ਪੂਰਸਰੇ ਚੜਾਇਆ ਜਾਵੇ।
ਜ਼ਿਕਰਯੋਗ ਹੈ ਕਿ ਸ਼੍ਰੀ ਮੁਕਤਸਰ ਸਾਹਿਬ ਦੀ ਇਤਿਹਾਸਿਕ ਮਾਨਤਾ ਹੈ। ਇੱਥੇ ਸਥਿਤ ਗੁਰਦੁਆਰਿਆਂ 'ਚ ਸ਼ਰਧਾਲੂ ਅਕਸਰ ਮੱਥਾ ਟੇਕਣ ਆਉਂਦੇ ਨੇ, ਪਰ ਇੱਥੇ ਦੀਆਂ ਸੜਕਾਂ ਕਾਰਨ ਉਹਨਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਵਾਲ ਤਾਂ ਇਹ ਹੈ ਕਿ ਆਖਰ ਇਸ ਇਲਾਕੇ ਦਾ ਇਤਿਹਾਸਿਕ ਤੇ ਰਾਜਨੀਤਿਕ ਪਿਛੋਕੜ ਹੋਣ ਤੋਂ ਬਾਅਦ ਵੀ ਇੱਥੇ ਵਿਕਾਸ ਕਿਉਂ ਨਹੀਂ ਹੋਇਆ? ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਟੁੱਡੀ, Jagbani ਟੀਵੀ।
ਸ਼ਰਨਜੀਤ।
ਮਲਕੀਤ।
ਸੁਨੀਤਾ।
ਚਰਨਦਾਸ।
ਕਨ੍ਹਈਆ ਕੁਮਾਰ।
ਮੇਰਾ ਨਾਮ ਹਸੀਨ ਬਾਨੋ ਹੈ।
ਸੰਜੇ।
ਥਿੰਦੋ।
ਭੁਪਿੰਦਰ ਸਿੰਘ ਥਿੰਦ।
ਦਲੀਪ ਸਿੰਘ ਰਾਣਾ।
कौन है ये लोग, जानने के लिए लाइक कीजिए पंजाब केसरी स्टूडियोज का फेसबुक पेज। देखें दुनिया अलग नजरिए से।